ਉਹ ਬੈਲ ਮਿੱਤਰੋ ਪੰਜਾਬ ਦੇ। ਹਾਂਜੀ ਹਾਂਜੀ ਬਾਈ ਜੀ, ਆ ਗਈ ਬਾਈ। ਕੋਈ ਨਾ। ਅਪ ਤੇਈ ਸੈਕਿੰਡ ਜ਼ੀਰੋ ਨੌਂ ਪੁਆਇੰਟ ਆਵੇ, ਤੇਈ ਜ਼ੀਰੋ ਨੌਂ। ਇਹ ਆ ਮਿੱਤਰੋ ਗੋਲਡੀ ਸੰਦੌਰ, ਬਹੁਤ ਧੰਨਵਾਦ, ਵੱਡਾ ਨਵਾਂ ਗੋਲਡੀ ਸੰਦੌਰ। ਤੇ ਨਾਲ ਹੀ ਮਿੱਤਰੋ ਬਚਨ ਸਿੰਘ ਜੀ ਧਾਂਦਰਾ ਅੰਦਰਲੇ ਪਾਸੇ ਭੱਜਿਆ, ਬਚਨ ਸਿੰਘ ਜੀ ਧਾਂਦਰਾ, ਤੇਈ ਸੈਕਿੰਡ ਜ਼ੀਰੋ ਨੌਂ ਪੁਆਇੰਟ ਲੱਗ ਗਿਆ ਬਈ ਸਮਾਂ। ਆ ਗਈ ਬਈ। ਅਪ ਤੇਈ ਸੈਕਿੰਡ ਜ਼ੀਰੋ ਨੌਂ ਪੁਆਇੰਟ ਆ ਜੀ, ਤੇਈ ਸੈਕਿੰਡ ਜ਼ੀਰੋ ਨੌਂ ਪੁਆਇੰਟ। ਇਹ ਰਮਾਨਜੋਤ ਬੱਟਾ ਫੱਲੇਵਾ ਮੰਗੀ ਭਲਵਾਨ ਖਾਨਪੁਰ ਜਿਹੜਾ ਅੰਦਰਲੇ ਪਾਸੇ ਭੱਜਿਆ, ਤੇ ਉੱਪਰਲੇ ਪਾਸੇ ਕੇਵਲ ਸਿੰਘ ਗੁੱਜਰਵਾਲ, ਮੇਰੇ ਪਿੰਡੋਂ ਬਾਈ ਭੋਲਾ ਗੁੱਜਰਵਾਲ ਅਮਰੀਕਾ 'ਚ ਵੱਸਦਾ, ਬਾਈ ਕਾਲਾ ਗੁੱਜਰਵਾਲ। ਉਹ ਕਿਹੜਾ ਕੋਈ ਬੈਂਕ ਦਾ ਖਾਤਾ ਰਹਿ ਗਿਆ ਬਈ। ਆ ਗਈ ਬਈ। ਅਪ ਤੇਈ ਸੈਕਿੰਡ ਜ਼ੀਰੋ ਛੇ ਪੁਆਇੰਟ ਆ ਜੀ, ਤੇਈ ਜ਼ੀਰੋ ਛੇ। ਇਹ ਆ ਵੀਰੋ ਮਨੀ ਬਗਲੀ, ਇਹ ਬਗਲੀ ਸੀ ਅੰਦਰਲੇ ਪਾਸੇ ਤੇ ਉੱਪਰਲੇ ਪਾਸੇ ਜਟਾਣਾ, ਗੁਰਦੀਪ ਸਿੰਘ ਜੀ ਜਟਾਣਾ, ਤੇਈ ਸੈਕਿੰਡ ਜ਼ੀਰੋ ਛੇ ਪੁਆਇੰਟ ਦਾ ਸਮਾਂ ਲੱਗਿਆ।
ਹੋਣ ਵਾਲੇ ਘਾਟੇ, ਦਿਲਾਂ ਨੂੰ ਡੂੰਘੀ ਸੱਟ ਮਾਰਨ ਵਾਲੇ ਘਾਟੇ। ਆ ਗਈ ਬਈ, ਇਸ ਗਰੁੱਪ ਨੂੰ ਲੱਗਿਆ K S S T group ਤੇ ਸੰਭਲਿਆ ਫਿਰ ਇਹ ਦੁਬਾਰਾ। ਅਪ ਬਾਈ ਸੈਕਿੰਡ ਪਚੱਤਰ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ, ਬਾਈ ਸੈਕਿੰਡ। ਦੋਨਾਂ ਤੇ ਸਕੈਨ ਆ, ਬੰਦੇ ਨੂੰ ਖੜਾ ਕਰ, ਮਾਰੀ ਦੋਨਾਂ ਘੜੀਆਂ ਤੇ ਅੱਖ। ਬਾਈ ਸੈਕਿੰਡ ਪਚੱਤਰ ਪੁਆਇੰਟ ਲੱਗ ਗਿਆ ਵੀਰੋ ਸਮਾਂ। ਖਾਲਸਾ ਜੀ ਮੇਰੇ ਕੋਲੇ ਆ ਜਾਓ, ਨਾਲੇ ਪਤਾ ਲੱਗਦਾ ਰਹੂਗਾ। ਦੋਨਾਂ ਤੇ ਹੀ ਬਾਈ ਪਚੱਤਰ ਆ ਨਾ। ਇਹ ਪੰਜਾਬੀਆਂ ਦਾ ਮਿੱਤਰੋ ਨਾਮਵਰ ਖਿਡਾਰੀਆਂ ਦਾ ਬੈਲ ਭੱਜਿਆ ਵਾ K S S T group Canada, ਵੀਰ ਕੁਲਵੀਰ ਹੋਣਾ ਦਾ ਭੱਜਿਆ ਜਿਹੜਾ ਉੱਪਰਲੇ ਪਾਸੇ ਆ, ਹੁਣੇ ਨੌ ਸਾਢੇ ਨੌ ਲੱਖ ਦਾ ਬੈਲ ਖੜਿਆ ਤੇ ਅੰਦਰਲੇ ਪਾਸੇ ਬੱਗਾ ਭੱਜਿਆ। ਮਿੱਤਰੋ ਪੰਜਾਬ ਦਾ ਨਾਮੀ ਖਿਡਾਰੀ ਗੁੰਮਾ ਸੌਂਸਪੁਰੀਏ ਦੇ ਨਾਲ ਮਸ਼ਹੂਰ ਆ ਸਮਰਾਲੇ ਦੇ ਇਲਾਕੇ, ਜਿਹਨੇ ਅੱਜ ਇੱਕ ਮੋਟਰਸਾਈਕਲ ਵੀ ਦੇਣਾ ਤੇ ਇਹਨੂੰ ਭਜਾਉਣ ਵਾਲਾ ਪੰਜਾਬ ਦਾ ਰੰਗਲ ਗੜਬਾਨ ਕਾਲਾ ਧੂੜਕੋਟੀਆ ਸੀ। ਗੱਲ ਦੂਜੀ, ਲੋਕ ਜੁੜੇ ਬੈਠੇ ਆ, ਐਡੀ ਵੱਡੇ ਮਾਣ ਦੀਆਂ ਮਿੱਤਰੋ ਇਹੋ ਜਿਹੀ ਖੇਡ ਤੇ ਗੱਲਾਂ ਹੁੰਦੀਆਂ ਨੇ ਜਦੋਂ ਆਖਰੀ ਗੱਡੀ ਤੱਕ, ਫਾਈਨਲ ਗੱਡੀ ਤੱਕ ਲੋਕ ਜੁੜੇ ਰਹਿਣ ਤਾਂ ਖੇਡ ਦੀ ਆ ਗਈ ਬਈ। ਅਪ ਬਾਈ ਸੈਕਿੰਡ ਪੈਂਹਠ ਪੁਆਇੰਟ ਲੱਗ ਗਿਆ ਬਈ ਸਮਾਂ, ਬਾਈ ਸੈਕਿੰਡ ਪੈਂਹਠ ਪੁਆਇੰਟ ਲੱਗ ਗਿਆ ਬਈ ਸਮਾਂ। ਇਹ ਆ ਮਿੱਤਰੋ ਧਰੂ ਦਾ ਉਧਰ ਜੰਗ ਸਿੰਘ ਜੀ ਬਲਾਲਾ, ਮੀਤਾ ਬਿਲਕਾ, ਜਿੱਥੇ ਬਾਈ ਸੈਕਿੰਡ ਪੈਂਹਠ ਪੁਆਇੰਟ। ਮਿੱਤਰੋ ਕਾਂਟੇ ਦੀ ਟੱਕਰ ਵਾਲੀ ਗੱਲ ਹੋ ਗਈ ਆ, ਦੇਖਦੇ ਆ ਵੀ ਗੱਲ ਕਿੱਥੇ ਜੁੜਦੀ ਆ। ਅੱਜ ਇਸ ਖੇਡ ਦੀਆਂ ਵੱਖਰੀਆਂ ਗੱਲਾਂ ਮਿੱਤਰੋ ਵਧੀਆ ਹੋਈਆਂ ਨੇ ਤੇ ਅੱਜ ਉਹ ਲਾ ਲਾ ਕੋਈ ਨਾ ਕੋਈ ਨਾ ਖਾਏ ਆਉਣੇ ਸੀ ਫਿਰ। ਹੁਣ ਇੱਧਰ ਹੋ ਜਾ, ਕੋਈ ਉਧਰੋਂ ਨਾ ਪਕੌੜਾ ਹਿੱਲ ਜਵੇ। ਆ ਗਈ ਬਈ।
ਅਪ ਬਾਈ ਸੈਕਿੰਡ ਸੱਠ ਪੁਆਇੰਟ ਲੱਗ ਗਿਆ ਬਈ ਸਮਾਂ। ਮਾਰੀ ਦਾ ਛੋਟੇ ਵੀਰ ਸਮਾਂ ਬਾਈ ਸੈਕਿੰਡ ਸੱਠ ਪੁਆਇੰਟ। ਇਹ ਆ ਵੀਰੋ ਠੁੱਲੀ ਠੁੱਲੀ ਧੌਲ ਮਾਜਰਾ, ਲਾਲੀ ਧੌਲ ਮਾਜਰਾ ਤੇ ਉੱਪਰਲੇ ਪਾਸੇ ਸਰਦਾਰ ਗਿਆਨ ਸਿੰਘ ਜੀ।